ਮੈਨੂੰ ਬੜੀ ਸਕੂਨ ਮਿਲਿਆ ਜਦੋਂ ਪਿਛਲੇ ਦਿਨੀ ਇੱਕ ਨੌਜਵਾਨ ਨੇ ਮੈਨੂੰ ਇੱਕ ਗੀਤ ਬਣਾ ਕੇ ਭੇਜਿਆ, ਜਿਹਦੇ ਜੋ ਬੋਲ ਸਨ ਉਹ ਦਿਲ ਨੂੰ ਟੁੰਬਲ ਵਾਲੇ ਸਨ। ਮੇਰੀ ਕੌਮ ਦਿਆ ਸੁੱਤਿਆ ਸ਼ੇਰਾ, ਪਾਸਾ ਤੇ ਮਾਰ ਓਏ। ਇੰਨੇ ਭਾਵੁਕ ਬੋਲ ਜਦੋਂ ਮੈਂ ਸੁਣੇ ਤਾਂ ਮੈਨੂੰ ਉਹ ਸਮਾਂ ਪੁਰਾਣਾ ਯਾਦ ਆ ਗਿਆ, ਜਦੋਂ ਮੰਜੀ ਸਾਹਿਬ ਦੇ ਦੀਵਾਨ ਹਾਲ ਦੇ ਵਿੱਚੋਂ ਕਿਸੇ ਵੇਲੇ ਜੋ ਸਿੰਘ ਸੂਰਮੇ ਗਾਇਆ ਕਰਦੇ ਸਨ, ਉੱਠੋ ਕੌਮ ਦਿਓ ਜਵਾਨੋ, ਮੇਰੀ ਕੌਮ ਦਿਓ ਵੀਰੋ, ਕੌਮ ਨੂੰ ਤੁਹਾਡੀ ਲੋੜ ਹੈ, ਅੱਗੇ ਲੱਗ ਕੇ ਵਾਗਡੋਰ ਸੰਭਾਲੋ, ਆਪਣੇ ਪੰਥ ਨੂੰ ਸੰਭਾਲੋ। ਕੀ ਜਵਾਬ ਦੇ ਕੇ ਜਾਵਾਂਗੇ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ, ਆਪਣੀਆਂ ਪੀੜ੍ਹੀਆਂ ਨੂੰ, ਆਪਣੇ ਬੱਚਿਆਂ ਨੂੰ ਕੀ ਜਵਾਬ ਦੇਵਾਂਗੇ ਜਦੋਂ ਸਾਨੂੰ ਪੁੱਛਣਗੇ ਕਿ ਸਾਨੂੰ ਕਿਸ ਲੀਡਰਸ਼ਿਪ ਦੀ ਤੁਸੀਂ ਬਾਹ ਫੜਾ ਕੇ ਚੱਲੇ ਹੋ? ਉਹ ਵੀ ਤੁਸੀਂ ਦੇਖ ਲਿਆ। ਹੁਣ ਸਾਡੀ ਤਾਂ ਦੂਰ ਦੀ ਗੱਲ, ਵਿਰੋਧੀ ਪਾਰਟੀਆਂ ਵੀ ਨੇ ਜੋ ਪੰਜਾਬ ਦੇ ਵਿੱਚ, ਉਹ ਵੀ ਮੰਗ ਕਰਦੀਆਂ ਨੇ ਕਿ ਪੰਜਾਬ ਦੀ ਖੇਤਰੀ ਪਾਰਟੀ ਦਾ ਸੁਰਜੀਤ ਹੋਣਾ ਪੰਜਾਬ ਦੇ ਹੱਕਾਂ ਲਈ ਬੜਾ ਲਾਜ਼ਮੀ ਹੈ, ਤੇ ਫਿਰ ਸਾਡਾ ਰੜਕਣਾ ਵੀ ਬੜਾ ਲਾਜ਼ਮੀ ਹੈ। ਦੋ ਸਿੰਘ ਸਨ, ਭਾਈ ਬੋਤਾ ਸਿੰਘ, ਭਾਈ ਗਰਜਾ ਸਿੰਘ ਜੀ। ਜਦੋਂ ਮੁਗਲੀਆ ਹਕੂਮਤ ਨੇ ਕਹਿ ਦਿੱਤਾ ਸੀ ਕਿ ਅੱਜ ਤੋਂ ਸਿੱਖ ਖਤਮ ਹੋ ਗਏ, ਉਹਨਾਂ ਦਾ ਨਾਮੋ ਨਿਸ਼ਾਨ ਮਿਟ ਗਿਆ, ਝਾੜੀਆਂ ਵਿੱਚ ਬੈਠੇ ਸੁਣ ਰਹੇ ਸਨ ਮਾਝੇ ਦੇ ਸਿੰਘ। ਜਦੋਂ ਉਹਨਾਂ ਨੇ ਇਹ ਗੱਲ ਸੁਣੀ ਤਾਂ ਆਪਸ 'ਚ ਕਹਿਣ ਲੱਗੇ ਕਿ ਮੁਗਲੀਆ ਸਲਤਨਤ ਨੇ, ਜ਼ਕਰੀਆ ਖਾਨ ਨੇ ਇਹ ਐਲਾਨ ਕਰ ਦਿੱਤਾ ਕਿ ਸਿੰਘ ਖਤਮ ਹੋ ਗਏ, ਪਰ ਅਸੀਂ ਤਾਂ ਜਿੰਦਾ ਹਾਂ। ਬੋਤਾ ਸਿੰਘ ਜੀ ਤੇ ਗਰਜਾ ਸਿੰਘ ਜੀ ਕਹਿਣ ਲੱਗੇ, ਪਰ ਜਿੰਦਾ ਹੋਣ ਦੀ ਨਿਸ਼ਾਨੀ ਕੀ ਹੈ? ਅਸੀਂ ਲੁੱਕ ਕੇ ਚੁੱਪਚਾਪ ਝਾੜੀਆਂ ਵਿੱਚ ਬੈਠੇ ਆਂ, ਸਰਕਾਰ ਨੂੰ ਕੀ ਪਤਾ ਲੱਗੂਗਾ ਕਿ ਸਿੱਖ ਕੌਮ ਜਾਗਦੀ ਹੈ, ਸਿੱਖ ਕੌਮ ਜਿਉਂਦੀ ਹੈ। ਬਿਨਾਂ ਕਿਸੇ ਪਲ ਤੋਂ ਗੁਰਮਤਾ ਕਰਕੇ ਅਰਦਾਸਾਂ ਸੋਧ ਕੇ ਕਲਗੀਆਂ ਵਾਲੇ ਪੰਥ ਦੇ ਵਾਲੀ ਦੇ ਚਰਨਾਂ ਦੇ ਵਿੱਚ ਉਹਨਾਂ ਨੇ ਸੜਕ ਦੇ ਉੱਤੇ ਆ ਕੇ ਕੇਸਰੀ ਨਿਸ਼ਾਨ ਸਾਹਿਬ ਦਾ ਝੰਡਾ ਲਾ ਕੇ ਟੈਕਸ ਲਾ ਦਿੱਤਾ ਔਰ ਇੱਕ ਖਤ ਭੇਜਿਆ ਜ਼ਕਰੀਆ ਖਾਨ ਨੂੰ, ਜਿਹਦੇ ਵਿੱਚ ਲਿਖ ਦਿੱਤਾ ਕਿ ਅੱਜ ਤੋਂ ਖਾਲਸਾ ਸਰਕਾਰ ਦਾ ਰਾਜ ਪੰਜਾਬ ਦੀ ਧਰਤੀ ਤੇ ਕਾਇਮ ਹੋ ਗਿਆ। ਉਹ ਕੇਵਲ ਦੋ ਸੂਰਮੇ ਤੇ ਸੈਂਕੜਿਆਂ ਦੀ ਗਿਣਤੀ ਵਿੱਚ ਫੌਜ ਭੇਜੀ ਜ਼ਕਰੀਆ ਖਾਨ ਨੂੰ ਹੱਥਾਂ ਦੀ ਪੈਰ ਪੈਰਾਂ ਦੀ ਪੈ ਗਈ ਕਿ ਇੰਨੀ ਸਖਤੀ ਕਰਨ ਦੇ ਬਾਵਜੂਦ, ਇੰਨਾ ਜ਼ੁਲਮ ਢਾਉਣ ਦੇ ਬਾਵਜੂਦ ਇਹ ਦੋ ਨਿਹੱਥੇ ਸਿੰਘ ਜਿਨ੍ਹਾਂ ਨੇ ਐਲਾਨ ਕਰ ਦਿੱਤਾ, ਇਹਨਾਂ ਦੀ ਜੁਰਅਤ ਕਿਵੇਂ ਪਈ, ਇਹਨਾਂ ਦੇ ਅੰਦਰ ਹੈ ਕੀ? ਕਿਸੇ ਨੇ ਦੱਸਿਆ ਕਿ ਜ਼ਕਰੀਆ ਖਾਨ, ਇਹਨਾਂ ਨੂੰ ਐਵੇਂ ਨਾ ਸਮਝੀ, ਇਹ ਦੋ ਨਹੀਂ, ਇਹ ਕੱਲਾ ਕੱਲਾ ਸਿੱਖ ਸਵਾ ਲੱਖ ਦੇ ਬਰਾਬਰ ਹੈ। ਇਹਨਾਂ ਦੇ ਅੰਦਰ ਖੰਡੇ ਬਾਟੇ ਦੀ ਪਹੁਲ ਹੈ ਤੇ ਇਹ ਗੁਰੂ ਨੂੰ ਪਰਨਾਇਆ ਹੋਇਆ, ਲੋੜ ਪੈਣ ਤੇ ਸ਼ਹਾਦਤ ਦੇਣ ਤੋਂ ਵੀ ਪਿੱਛੇ ਨਹੀਂ ਹਟੇਗਾ। ਤੇ ਐਸਾ ਹੀ ਹੋਇਆ ਸਾਧ ਸੰਗਤ ਜੀ, ਜਦੋਂ ਸੈਂਕੜਿਆਂ ਦੀ ਗਿਣਤੀ ਵਿੱਚ ਉਹ ਦੋ ਸਿੱਖਾਂ ਨੂੰ ਫੜਨ ਲਈ ਜ਼ਕਰੀਆ ਖਾਨ ਨੇ ਫੌਜ ਭੇਜੀ, ਤੂੰਬਾ ਤੂੰਬਾ ਕਰਕੇ ਉੱਡ ਗਏ, ਪਰ ਜਿੰਨਾ ਚਿਰ ਸ਼ਹੀਦ ਨਹੀਂ ਹੋਏ ਕੇਸਰੀ ਨਿਸ਼ਾਨ ਸਾਹਿਬ ਨੂੰ ਥੱਲੇ ਨਹੀਂ ਲੈਣ ਦਿੱਤਾ। ਇਹ ਸੀ ਸਾਡਾ ਕਿਰਦਾਰ, ਇਹ ਸੀ ਸਾਡੀ ਸਿੱਖ ਲੀਡਰਸ਼ਿਪ। ਸਾਡਾ ਰੜਕਣਾ ਬਹੁਤ ਜ਼ਰੂਰੀ ਹੈ।